ਹਾਂਜੀ, ਇਹ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਤ੍ਰਿਵੈਣੀ ਚੌਕ ਮਾਛੀਵਾੜਾ ਵੱਲੋਂ ਇਹ ਚੌਂਹਠਵਾਂ ਸਾਲਾਨਾ ਪੈਦਲ ਚਾਲਾ ਜੋ ਮਾਛੀਵਾੜਾ ਸਾਹਿਬ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦਰਬਾਰ ਤੇ ਜਾ ਰਿਹਾ ਹੈ। ਇਸ ਦੇ ਵਿੱਚ ਦੋ ਹਜ਼ਾਰ ਸੰਗਤ ਤੋਂ ਵੀ ਵੱਧ ਸ਼ਰਧਾਲੂ ਇਸ ਪੈਦਲ ਚਾਲੇ ਵਿੱਚ ਜਾ ਰਹੇ ਨੇ ਔਰ ਰਸਤੇ ਦੇ ਵਿੱਚ ਬੜੇ ਸ਼ਰਧਾਲੂ ਜਿਨ੍ਹਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਨੇ। ਮਹਾਮਾਈ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਰਸਤੇ ਦੇ ਵਿੱਚ ਵੀ ਹੋਰ ਬਲਾਚੌਰ ਤੋਂ ਅੱਗੇ ਵੀ ਸਾਨੂੰ ਬਹੁਤ ਵਧੀਆ ਅਰੇਂਜਮੈਂਟ ਹੈ ਇਸ ਸੰਗਤ ਵਾਸਤੇ। ਥੋਪੀਏ ਦੇ ਵਿੱਚ ਵੀ ਔਰ ਭੱਦੀ ਦੇ ਵਿੱਚ ਵੀ ਲੰਗਰ ਦੀ ਵਿਵਸਥਾ ਹੈ, ਉਹ ਸਾਰੇ ਸ਼ਹਿਰ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਲਈ ਅਸੀਂ ਸਾਰੇ ਮਨ ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮਹਾਮਾਈ, ਜਿੰਨੇ ਵੀ ਇਹ ਭਗਤ ਇੱਥੇ ਤੇਰੇ ਦਰਬਾਰ ਦੇ ਵਿੱਚ ਚੱਲੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਸਾਡਾ ਜੋ ਇਹ ਸ਼ਹਿਰ ਦਾ ਪੈਦਲ ਚੱਲ ਹੈ, ਜਿਹੜਾ ਕਿ ਇੱਕ ਮਾਛੀਵਾੜੇ ਦੀ ਪਹਿਚਾਣ ਹੈ, ਕਿਉਂਕਿ ਇਸ ਦੇ ਵਿੱਚ ਦੂਰ ਦੂਰ ਤੋਂ ਲੋਕੀ ਆਉਂਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਂਦੇ ਨੇ। ਹਾਂਜੀ, ਇਸ ਲਈ ਸਾਰੇ ਭਗਤਾਂ ਨੂੰ, ਸਾਰੀ ਸੰਗਤ ਨੂੰ ਇਸ ਪੈਦਲ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਔਰ ਸ਼ਹਿਰ ਦਾ ਨਾਮ ਰੋਸ਼ਨ ਰੱਖੇ।
ਕਿੰਨੇ ਕਿਲੋਮੀਟਰ ਪੈਦਲ ਚੱਲਣਾ ਹੁੰਦਾ ਜੀ? ਕਿੰਨੇ ਕਿਲੋਮੀਟਰ ਪੈਦਲ?
ਇਹ ਤਕਰੀਬਨ ਅੱਸੀ ਪਚਾਸੀ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਕਿ ਅਸੀਂ ਪੈਦਲ ਜਾਂਦੇ ਹਾਂ। ਰਸਤੇ ਦੇ ਵਿੱਚ ਅਸੀਂ ਜਿਹੜੀ ਰਾਤ ਦੀ ਸਟੇ ਹੈ, ਉਹ ਥਾਣੇ ਦੇ ਪੱਤਨ ਉੱਥੇ ਰੁਕਦੇ ਹਾਂ। ਉੱਥੇ ਉਸ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਜਿਹੜੇ ਕਿ ਉੱਥੇ ਪੂਰੇ ਉਸ ਰਾਤ ਦੇ ਖਾਣੇ ਦੀ, ਲੰਗਰ ਦੀ ਔਰ ਰਹਿਣ ਦੀ ਵਿਵਸਥਾ ਨਿਸ਼ਕਾਮ ਕਰਦੇ ਨੇ। ਇਸ ਲਈ ਅਸੀਂ ਵੀ ਉਹਨਾਂ ਦੀ ਵੀ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੇ ਪਿੰਡ ਦੇ ਉੱਤੇ ਵੀ ਮਿਹਰਾਂ ਭਰਿਆ ਹੱਥ ਰੱਖੇ।
ਕਿੰਨੀ ਤਰੀਕ ਨੂੰ ਪਹੁੰਚੇਗਾ ਜੀ ਪੈਦਲ ਚੱਲਾ ਭਵਨਾਂ ਤੇ ਜੀ?
ਇਹ ਪੈਦਲ ਚਾਲਾ ਬਾਰਾਂ ਤਰੀਕ ਦੀ ਰਾਤ ਨੂੰ ਭਵਨ ਤੇ ਪਹੁੰਚ ਜਾਏਗਾ। ਤੇਰਾਂ ਤਰੀਕ ਨੂੰ ਅਸੀਂ ਇਹ ਜੋ ਝੰਡਾ ਲੈ ਕੇ ਜਾ ਰਹੇ ਹਾਂ, ਮਹਾਮਾਈ ਦੇ ਦਰਬਾਰ ਤੇ ਚੜਾ ਕੇ ਉੱਥੇ ਅਸੀਂ ਕੜਾਹੀ ਚੜਾ ਕੇ ਸਾਰੀ ਸੰਗਤ ਵਾਪਸ ਆਏਗੀ।